ਹਾਂਜੀ ਭਰਾਵੋ, ਕੀ ਹਾਲ ਚਾਲ ਆ ਜੀ? ਅੱਜ ਤੁਹਾਡੇ ਵਿੱਚ ਇੱਕ ਨਵੀਂ ਵੀਡੀਓ ਲੈ ਕੇ ਆਏ ਆ। ਤਪਦੇ ਮੌਸਮ ਨੂੰ ਦੇਖਦੇ ਹੋਏ ਕਿ ਆਪਣੇ ਜਿਹੜੇ ਪੰਜਾਬ ਦੇ ਵਿੱਚ ਦਰਖਤ ਬਹੁਤ ਘਟਦੇ ਜਾਂਦੇ ਆ, ਅਤੇ ਅਸੀਂ ਦੇਖਦੇ ਹਾਂ ਕਿ ਦਿਨ ਪਰ ਦਿਨ ਇੱਕ ਹਰੇਕ ਵੀਡੀਓ ਅਪਲੋਡ ਹੋ ਕੇ ਆ ਰਹੀ ਹੈ ਕਿ ਸਾਨੂੰ ਦਰਖਤ ਲਾਉਣੇ ਚਾਹੀਦੇ ਹਨ। ਹਾਂਜੀ, ਜ਼ਰੂਰੀ ਵੀ ਹਨ। ਅਸੀਂ ਪਹਿਲਾਂ ਦਰਖਤਾਂ ਦਾ ਹੀ ਕੰਮ ਕਰਦੇ ਸੀ, ਦਰਖਤ ਵੱਢਦੇ ਤੇ, ਪਰ ਅੱਜ ਅਸੀਂ ਉਹਨਾਂ ਦਰਖਤਾਂ ਦੀ ਛਾਵਾਂ ਥੱਲੇ ਬੈਠੇ ਹਾਂ, ਪਰ ਸਾਨੂੰ ਅਹਿਸਾਸ ਹੋਇਆ ਕਿ ਦਰਖਤ ਨਹੀਂ ਵੱਢਣੇ ਚਾਹੀਦੇ। ਅਸੀਂ 5 ਸਾਲ ਤੋਂ ਦਰਖਤ ਵੱਢਣੇ ਛੱਡ ਦਿੱਤੇ। ਹੁਣ ਅਸੀਂ ਮਕਾਨ ਦਾ ਕੰਮ ਕਰਦੇ ਹਾਂ, ਰਾਜ ਮਿਸਤਰੀ ਦਾ ਕੰਮ ਕਰਦੇ ਹਾਂ, ਅਤੇ ਸਾਨੂੰ ਹੁਣ ਮੈਂ ਤਕਰੀਬਨ ਪਿੰਡ ਵਿੱਚ 50 ਦਰਖਤ ਲਾ ਚੁੱਕੇ ਹਾਂ। ਆਹ ਦੇਖੋ, ਸਾਰੀ ਲੇਬਰ ਇਹ ਦਰਖਤ ਵੱਢਦੀ ਤੀ, ਅਤੇ ਹੁਣ ਆਪਾਂ ਨੇ ਸਾਰੀ ਇਹ ਲੇਬਰ ਆਪਣੇ ਰਾਜ ਮਿਸਤਰੀ ਦੇ ਕੰਮ 'ਚ ਲਾ ਲਈ। ਆਪਾਂ ਹੁਣ ਠੇਕੇ ਲੈਂਦੇ ਹਾਂ, ਅਤੇ ਆਉਣ ਵਾਲੇ ਸਮੇਂ ਵਿੱਚ ਹਰੇਕ ਬੰਦੇ ਨੂੰ ਇੱਕ ਦਰਖਤ ਲਾਉਣਾ ਚਾਹੀਦਾ ਹੈ, ਕਿਉਂਕਿ ਮਾਹੌਲ ਬਹੁਤ ਹੀ ਗਰਮ ਹੁੰਦਾ ਜਾ ਰਿਹਾ ਹੈ। ਧੰਨਵਾਦ ਜੀ।